सर, कितनी बड़ी उपलब्धि आपके लिए?
ਜੀ, ਮੈਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰੀਆ ਗੁਜ਼ਾਰ ਹਾਂ ਕਿ ਉਹਨਾਂ ਨੇ ਮੇਰੇ ਜਿਹੇ ਨਿਮਾਣੇ ਸੇਵਕ ਤੇ ਇੱਕ ਇੰਨਾ ਵੱਡਾ ਆਨਰ ਬਖਸ਼ਿਆ, ਆਨਰਰੀ ਡਾਕਟਰੇਟ ਦੀ ਡਿਗਰੀ, ਔਰ ਨਾਲ ਹੀ ਹਾਰਵਰਡ ਯੂਨੀਵਰਸਿਟੀ ਤੋਂ ਮੈਂ 1.5 ਸਾਲ ਦਾ ਕੋਰਸ ਕੰਪਲੀਟ ਕੀਤਾ ਪਬਲਿਕ ਲੀਡਰਸ਼ਿਪ ਕ੍ਰੈਡੈਂਸ਼ੀਅਲ, ਕਿਉਂਕਿ ਜਦੋਂ ਮੈਂ MP nominate ਹੋਇਆ ਰਾਜ ਸਭਾ 'ਚ, ਤੇ ਮੈਂ ਸਮਝਿਆ ਕਿ ਪਬਲਿਕ ਲੀਡਰਸ਼ਿਪ ਤੇ ਕੋਈ ਮਹਾਰਤ, ਕੋਈ ਡਿਗਰੀ ਹਾਸਲ ਕਰਨੀ ਚਾਹੀਦੀ ਹੈ, ਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਆਸ਼ੀਰਵਾਦ ਨਾਲ ਉਹ ਕੰਪਲੀਟ ਹੋਈ ਹੈ। ਭਾਵੇਂ ਮੈਂ ਉਸ ਦਿਨ ਭਾਰਤ ਦੇ ਉਪ ਰਾਸ਼ਟਰਪਤੀ ਜੀ ਨੂੰ ਜਦੋਂ ਮੈਂ ਇਹ ਡਿਗਰੀ ਔਰ ਸਰਟੀਫਿਕੇਟ ਪ੍ਰੈਜ਼ੈਂਟ ਕੀਤਾ, ਮੈਂ ਉਹਨਾਂ ਨੂੰ ਹੱਸਦਿਆਂ ਕਿਹਾ ਕਿ ਪਤਾ ਨਹੀਂ ਸ਼ਾਇਦ ਇਹਦੇ 'ਚ ਡਿਗਰੀ ਦੀ ਕਿੰਨੀ ਕੁ ਲੋੜ ਸਾਡੇ ਪਾਰਲੀਮੈਂਟ 'ਚ ਪਏ, ਕਿਉਂਕਿ ਉੱਥੇ ਬੋਲਣ ਦਾ ਸਮਾਂ ਹੀ ਨਹੀਂ ਮਿਲਦਾ ਔਰ ਰੌਲਾ ਜ਼ਿਆਦਾ ਪੈਂਦਾ ਹੈ ਔਰ ਲੋਕੀ ਉਹ ਪੋਲੀਟੀਕਲ ਕਨਫਲਿਕਟਸ ਇੰਨੇ ਜ਼ਿਆਦਾ ਹੁੰਦੇ ਹੈ, ਕਈ ਵਾਰੀ ਉਹ ਜਿਹੜੇ ਮੁੱਦਿਆਂ ਤੇ ਬਹਿਸ ਨਹੀਂ ਹੋ ਪਾਉਂਦੀ, ਇੰਨੇ ਸਾਡੇ ਦੇਸ਼ ਦੇ ਮੁੱਦੇ ਆ। ਤੇ ਮੈਂ ਉਮੀਦ ਕਰਦਾ ਕਿ ਜੋ ਮੈਂ ਹਾਰਵਰਡ 'ਚ ਸਿੱਖਿਆ, ਪੜ੍ਹਿਆ, ਉਹਦਾ ਕੋਈ 10% ਹੀ ਯੂਜ਼ ਹੋ ਜਾਵੇ ਇੰਡੀਅਨ ਪਾਰਲੀਮੈਂਟ 'ਚ, ਤੇ ਮੈਂ ਸਮਝਾਂਗਾ ਮੇਰਾ ਕੋਰਸ ਕੀਤਾ ਕਾਰੀ ਹੋ ਗਿਆ।
सर, अगर मुद्दों की बात करिए, आपने कौन से मुद्दे ऐसे हैं जो आप संसद में उठाना चाहते हैं?
ਇਹ ਸੰਸਦ ਵਿੱਚ ਦੇਖੋ, ਅਨਇੰਪਲੋਇਮੈਂਟ ਦਾ ਮੁੱਦਾ ਹੈ, ਬੇਰੁਜ਼ਗਾਰੀ ਦਾ, ਜੌਬਸ ਦਾ, ਮਹਿੰਗਾਈ ਦਾ ਮੁੱਦਾ ਹੈ, ਗਰੀਬ ਕਿਸਾਨਾਂ ਦੀ ਮਾਲੀ ਹਾਲਤ ਦਾ ਮੁੱਦਾ ਹੈ। ਹੁਣ MSP ਹੈ, CACP ਹੈ, ਉਹ ਗੱਲ ਕਰਦੇ ਹੀ ਹੱਲ ਹੋਣੀ ਹੈ। ਕਲਾਈਮੇਟ ਚੇਂਜ ਦਾ ਮੁੱਦਾ ਹੈ, ਸੋਸ਼ਲ ਇਨਇਕੁਐਲਿਟੀ ਦਾ ਮੁੱਦਾ ਹੈ, ਜਿਹੜਾ ਇਹ ਗਰੀਬ ਅਮੀਰ ਦਾ ਪਾੜ ਫੜ ਰਿਹਾ। ਇਸ ਤਰ੍ਹਾਂ ਦੇ ਕਈ ਮੁੱਦੇ ਨੇ ਜਿਹੜੇ ਇਸ ਟਾਈਮ ਦੇਸ਼ ਸਾਡਾ ਭਾਰਤ ਨੇ ਬਹੁਤ ਤਰੱਕੀ ਕੀਤੀ ਹੈ, 5 ਟ੍ਰਿਲੀਅਨ ਇਕਨੋਮੀ ਬਣ ਰਹੀ ਹੈ, GDP 6-7% ਹੋ ਰਹੀ ਹੈ। ਪਰ ਮੇਰਾ ਪ੍ਰਸ਼ਨ ਹੈ, ਉਹਦਾ ਜਿਹੜਾ GDP ਦਾ ਜਿਹੜਾ ਮੇਨ ਬੈਨੀਫਿਟ ਹੈ, ਉਹਦਾ ਲਾਭ ਹੈ, ਉਹ ਗਰੀਬ ਬੰਦੇ ਨੂੰ, ਗਰੀਬ ਕਿਸਾਨ ਨੂੰ, MSME sector ਨੂੰ ਮਿਲ ਰਿਹਾ, ਨਹੀਂ ਮਿਲ ਰਿਹਾ? ਮੈਨੂੰ ਨਹੀਂ ਲੱਗਦਾ ਕਿ ਓਨਾ ਮਿਲ ਰਿਹਾ। MSME sector ਬੜੇ ਬੋਝ 'ਚ ਹੈ, ਕਿਸਾਨ ਬੋਝ 'ਚ ਹੈ। ਜਦੋਂ ਤੱਕ ਅਸੀਂ ਇਹ ਆਪਣੇ ਜਿਹੜੇ ਨੀਚੇ ਦਾ ਸੈਕਟਰ ਹੈ ਜਾਂ ਮੀਡੀਅਮ ਸੈਕਟਰ ਹੈ, ਉਹਨੂੰ ਖੁਸ਼ਹਾਲ ਨਹੀਂ ਕਰਾਂਗੇ, ਉਹਨੂੰ ਤਸੱਲੀ ਨਹੀਂ ਕਰਾਂਗੇ, ਅਸੀਂ ਭਾਰਤ ਨੂੰ ਇੱਕ ਵਿਕਸਿਤ ਦੇਸ਼ ਕਿਵੇਂ ਕਹਿ ਸਕਦੇ ਹਾਂ?
ਲੇਕਿਨ
ਬਿਲਕੁਲ ਸਰ, ਜਿੱਦਾਂ ਪਦਮ ਸ਼੍ਰੀ ਨਾਲ ਤੁਸੀਂ ਪਹਿਲਾਂ ਸਨਮਾਨੇ ਗਏ, ਤਾਂ ਹੁਣ ਡਾਕਟਰੇਟ ਵੀ ਬਾਈ ਗਵਰਨਰ ਆਫ punjab, ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਤੇ ਨਾਲੇ ਨੌਜਵਾਨਾਂ ਦੇ ਲਈ ਤੁਸੀਂ ਅੱਗੇ ਕੀ ਕੁਝ ਕਦਮ ਰੱਖਣਾ ਚਾਹੋਗੇ?
ਮੈਂ ਇਹੀ ਨੌਜਵਾਨਾਂ ਨੂੰ ਅਸੀਂ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਸਕਿੱਲ ਸੈਂਟਰ ਖੋਲ੍ਹੇ ਹੈ, ਹੋਰ ਵੀ ਖੋਲ੍ਹ ਰਹੇ ਹਾਂ। ਪੰਜਾਬ ਦੇ ਮੇਰਾ ਟੀਚਾ ਹੈ ਕਿ 10,000 ਬੱਚੇ ਨੂੰ ਅਸੀਂ ਨੌਕਰੀ ਦੇਵਾਂਗੇ। ਹੁਣ ਅਸੀਂ 4000 ਤੱਕ ਪਹੁੰਚੇ ਹਾਂ। ਤੇ ਸਕਿਲਿੰਗ ਜਿਹੜੀ ਹੈ, ਐਜੂਕੇਸ਼ਨ ਪਾਲਿਸੀ ਤੇ ਵੀ ਬੜੀ ਲੋੜ ਹੈ, ਕਿਉਂਕਿ ਇੱਕ ਐਮਏ ਬੰਦਾ, ਐਮਬੀਏ ਬੰਦਾ ਵਿਹਲਾ ਰਹਿ ਸਕਦਾ ਹੈ, ਪਰ ਸਕਿੱਲ ਵਾਲਾ ਬੰਦਾ ਭਾਵੇਂ ਪੰਜਾਬ 'ਚ ਰਵੇ, ਕੈਨੇਡਾ ਜਾਏ, ਯੂਕੇ ਜਾਏ, ਸਕਿੱਲ ਬੜੀ ਜ਼ਰੂਰੀ ਹੈ। ਅੱਜ ਥਿਉਰੀ ਦਾ ਜ਼ਮਾਨਾ ਨਹੀਂ ਹੈ। ਸਾਰੇ ਯੂਥ ਨੂੰ ਮੈਂ ਕਹਾਂਗਾ ਵੀ ਕੋਈ ਨਾ ਕੋਈ ਆਪਣੇ ਜਿਹੜੇ ਯੂਥ ਹੈ, ਮੁੰਡੇ ਨੇ, ਕੁੜੀਆਂ ਨੇ, ਸਾਡੀਆਂ ਭੈਣਾਂ ਨੇ, ਧੀਆਂ ਨੇ, ਬੱਚੇ ਨੇ, ਉਹ ਕੋਈ ਨਾ ਕੋਈ ਹੁਨਰ ਸਿੱਖਣ, ਭਾਵੇਂ ਉਹ ਬਿਊਟੀ ਦਾ ਹੈ, ਵੈਲਨੈਸ ਦਾ ਹੈ, ਸੋਲਰ ਪੈਨਲ ਹੈ, ਗ੍ਰਾਫਿਕ ਡਿਜ਼ਾਈਨਿੰਗ ਹੈ, ਨਰਸ ਹੈ, ਫਲਾਈਟ ਹੈ, ਸੈਂਕੜਿਆਂ ਕੋਰਸ ਨੇ ਅਸੀਂ ਚਲਾ ਰਹੇ ਹਾਂ, ਗ੍ਰਾਫਿਕ ਡਿਜ਼ਾਈਨਿੰਗ ਹੈ, IT ਵਗੈਰਾ, ਕਿੰਨੇ ਕੋਰਸ ਨੇ, ਉਹ ਸਕਿਲਿੰਗ ਦਾ ਸਿੱਖਣ। ਔਰ ਦੂਸਰਾ ਸੈਲਫ ਕੌਨਫੀਡੈਂਸ ਰੱਖਣ, ਮਿਹਨਤ ਰੱਖਣ। ਮੈਨੂੰ ਇਹ ਕਹਿੰਦਿਆਂ ਕੋਈ ਗੁਰੇਜ਼ ਨਹੀਂ ਹੋ ਰਿਹਾ ਕਿ ਮੈਂ ਪੰਜਾਬ ਦੇ ਇੱਕ ਛੋਟੇ ਜਿਹੇ ਸ਼ਹਿਰ ਚੋਂ, ਕੋਟਕਪੂਰਾ ਤੋਂ, ਉੱਥੇ ਹੀ ਮੈਂ ਤੱਪੜ ਵਾਲੇ ਸਕੂਲ 'ਚ ਪੜ੍ਹਿਆ ਔਰ ਗਵਰਨਮੈਂਟ ਬਰਜਿੰਦਰਾ ਕਾਲਜ ਫਰੀਦਕੋਟ ਗ੍ਰੈਜੂਏਸ਼ਨ ਕੀਤੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਮੈਂ ਪੜ੍ਹਿਆ, ਫਿਰ ਗਵਰਨਮੈਂਟ ਜੌਬ ਲਈ ਤੇ ਹੌਲੀ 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 ਕਰਦਿਆਂ ਵਾਹਿਗੁਰੂ ਦਾ ਵੀ ਆਸ਼ੀਰਵਾਦ ਰਿਹਾ, ਪਰ ਮਿਹਨਤ ਮੁਸ਼ੱਕਤ ਵੀ ਬਹੁਤ ਕੀਤੀ। ਔਰ ਅੱਜ ਵੀ ਮੈਂ 16 ਘੰਟੇ ਕੰਮ ਕਰਦਾ, ਅੱਧਾ ਟਾਈਮ ਆਪਣੇ ਕਾਰੋਬਾਰ ਲਈ ਜੋ ਇੰਟਰਨੈਸ਼ਨਲ ਲੈਵਲ ਤੇ, ਔਰ ਅੱਧਾ ਟਾਈਮ ਸਮਾਜ ਸੇਵਾ ਲਈ ਆਪਣਾ ਟਾਈਮ ਮੈਂ ਤਕਸੀਮ ਕੀਤਾ ਹੈ। ਤੇ ਇਹੀ ਲੈਸਨ ਹੈ ਯੂਥ ਨੂੰ ਕਿ ਹਿੰਮਤ ਨਾ ਹਾਰੋ, ਕਿ ਅਸੀਂ ਵੀ ਗਰਾਸ ਰੂਟ ਲੈਵਲ ਤੋਂ ਹੀ ਚੱਲ ਕੇ ਇੱਥੇ ਪਹੁੰਚੇ ਹਾਂ। ਇਹ ਨਹੀਂ ਕਿ ਵੀ ਅਸੀਂ ਕੋਈ ਬਹੁਤ ਬਹੁਤ ਵੱਡੇ ਅਮੀਰ ਪਰਿਵਾਰ 'ਚ ਪੈਦਾ ਹੋਇਆ, ਮੈਂ ਫਸਟ ਜਨਰੇਸ਼ਨ ਬਿਜ਼ਨਸਮੈਨ। ਤੇ ਇੱਦਾਂ ਦੀਆਂ ਬਹੁਤ ਉਦਾਹਰਨਾਂ ਨੇ ਸਾਡੇ ਪੰਜਾਬ ਤੋਂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਬਹੁਤ ਤਰੱਕੀ ਕੀਤੀ ਹੈ। ਉਹਨਾਂ ਨੂੰ ਆਪਣਾ ਰੋਲ ਮਾਡਲ ਬਣਾ ਕੇ ਹੌਸਲਾ ਨਾ ਹਾਰੋ, ਮਿਹਨਤ ਕਰੋ, ਮੁਸ਼ੱਕਤ ਕਰੋ, ਤਾਂ ਕਿ ਅਸੀਂ ਆਪਣਾ ਮੁੜ ਰੰਗਲਾ ਪੰਜਾਬ ਸਿਰਜ ਸਕੀਏ।
ਬਿਲਕੁਲ, ਜਿਸ ਕਦਰ ਸਰ ਵਿਰੋਧੀਆਂ ਦੇ ਵੱਲੋਂ ਲਗਾਤਾਰ ਨੀਟ ਦੇ ਬਾਰੇ, ਤੁਸੀਂ ਉਸ ਦੇ ਬਾਰੇ ਕੀ ਕੁਝ ਸੰਸਦ ਦੇ ਵਿੱਚ ਰੱਖਣਾ ਚਾਹੋਗੇ?
ਨੀਟ ਦਾ?
ਯੈਸ।
ਨੀਟ ਦੇ ਬਾਰੇ 'ਚ ਮੈਂ ਆਲਰੇਡੀ ਬੋਲਿਆ ਹੈ ਔਰ ਬਹੁਤ ਹੀ ਮੈਂ ਕਿਹਾ ਕਿ ਜੋ ਸਾਡਾ ਐਜੂਕੇਸ਼ਨ ਸਿਸਟਮ ਹੈ, ਕਿਉਂਕਿ ਇਸ ਤੇ ਇੱਕ ਉਂਗਲੀ, ਮੈਨੂੰ ਹਜੇ ਪੂਰੀ ਰਿਪੋਰਟ ਨਹੀਂ ਆਈ, ਹਾਲਾਂਕਿ ਬਿਹਾਰ ਦੇ ਵਿੱਚ ਕੁਝ ਅਰੈਸਟ ਹੋਈਆਂ, ਪਰ ਕਿਤੇ ਨਾ ਕਿਤੇ ਉਹਦੇ ਤੇ ਦਾਗ ਲੱਗਿਆ ਹੈ। ਔਰ ਦੇਖੋ, ਬੱਚੇ ਜਿਹੜੇ ਸਾਡੇ ਹੈ, ਮੈਂ ਖੁਦ ਕੰਪੀਟੀਟਿਵ ਐਗਜ਼ਾਮ 'ਚ ਪੜ੍ਹਦਾ ਰਿਹਾ, ਪਹਿਲਾਂ ਮੈਂ ਡਾਕਟਰ ਵੀ ਬਣਨਾ ਸੀ, ਫਿਰ ਫਾਦਰ ਬਿਮਾਰ ਹੋ ਗਏ। ਮੈਨੂੰ ਪਤਾ ਹੈ ਕੰਪੀਟੀਟਿਵ ਐਗਜ਼ਾਮ 'ਚ ਬੱਚਿਆਂ ਦੀ ਕਿੰਨੀ ਮੁਸ਼ੱਕਤ, ਕਿਸ ਤਰ੍ਹਾਂ ਉਹ ਰਾਤ ਨੂੰ, ਜਿਵੇਂ ਆਪਾਂ ਕਹਿੰਦੇ ਆ, they leave no stone unturned and ਕਹਿੰਦੇ ਆ ਬਰਨ ਮਿਡਨਾਈਟ ਆਇਲ, ਉਹ ਵਿਚਾਰੇ ਪੜ੍ਹਦੇ ਹੈ, ਉਸ ਤੋਂ ਬਾਅਦ ਇਹ ਬਦਕਿਸਮਤੀ ਹੈ ਕਿ ਇਹ ਜਿਹੜੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ, ਪੇਪਰਾਂ ਦੇ ਵਿੱਚ ਕੋਈ ਘਪਲੇਬਾਜ਼ੀ ਹੋ ਜਾਣੀ, ਇਸ ਤੋਂ ਜ਼ਿਆਦਾ ਨਿੰਦਣਯੋਗ ਗੱਲ ਨਹੀਂ ਹੋ ਸਕਦੀ। ਇਹਦੀ ਸੀਬੀਆਈ ਕੋਈ ਵੀ ਇਨਕੁਆਇਰੀ ਕਰਾ ਕੇ ਦੋਸ਼ੀਆਂ ਨੂੰ ਐਸੀ ਸਜ਼ਾ ਮਿਲਣੀ ਚਾਹੀਦੀ ਹੈ, ਫਾਹੇ ਟੰਗ ਦੇਣਾ ਚਾਹੀਦਾ ਹੈ, ਤਾਂ ਕਿ ਅੱਗੋਂ ਤੋਂ ਕੋਈ ਬੰਦਾ ਇਹੋ ਜਿਹੀ ਹਿੰਮਤ ਨਾ ਕਰੇ ਕਿ ਬੱਚਿਆਂ ਦੇ ਭਵਿੱਖ ਨਾਲ ਕੋਈ ਖਿਲਵਾੜ ਕਰਨ ਦਾ ਸੋਚ ਵੀ ਸਕੇ।
ਬਿਲਕੁਲ। ਮੇਰਾ ਸਰ ਆਖਰੀ ਸਵਾਲ ਤੁਹਾਡੇ ਕੋਲ, ਜਿਸ ਕਦਰ ਹੁਣ ਸਿੱਖ ਭਾਈਚਾਰਾ, ਸਿੱਖ ਕਮਿਊਨਿਟੀ ਅੱਗੇ ਵਧਦਾ ਜਾ ਰਿਹਾ ਹੈ, ਤੁਸੀਂ ਵੀ ਇੱਕ ਅੱਜ ਡਾਕਟਰੇਟ ਦੀ ਡਿਗਰੀ ਹਾਸਲ ਕੀਤੀ ਹੈ, ਕਿਸ ਕਦਰ ਉਹ ਫੀਲਿੰਗਸ ਨੂੰ ਇੱਕ ਵਾਰ ਫਿਰ ਤੋਂ ਬਿਆਨ ਕੀਤਾ ਜਾਵੇ।
ਨਹੀਂ, ਬਸ ਪੰਜਾਬੀ, ਮੈਂ ਸਿੱਖ ਕਮਿਊਨਿਟੀ ਦੇ ਬਜਾਏ ਕਹਾਂਗਾ ਪੰਜਾਬੀ ਕਮਿਊਨਿਟੀ, ਪੰਜਾਬ ਦਾ ਜਿਹੜਾ ਪੰਜਾਬੀ ਕਿਤੇ ਵੀ ਬੈਠਾ ਹੈ, ਪੰਜਾਬੀ ਬਹੁਤ ਦਲੇਰ ਨੇ, ਬਹੁਤ ਖੁਸ਼ਹਾਲ ਨੇ ਦਿਲੋਂ। ਕਹਿੰਦੇ ਜਿੱਥੇ ਵੀ ਕੋਈ ਇੱਕ ਪੰਜਾਬੀ ਵਸਦਾ, ਉੱਥੇ ਪੰਜਾਬ ਵਸਾ ਲੈਂਦਾ ਹੈ। ਪਰ ਦੁੱਖ ਹੁੰਦਾ ਹੈ ਕਿ ਸਾਡਾ ਪੰਜਾਬ ਪਿੱਛੇ ਰਹਿ ਗਿਆ। ਹਰ ਪੰਜਾਬੀ ਜੋ ਦੁਨੀਆ 'ਚ ਵਸਦਾ ਹੈ, ਜਿਹਦੇ ਤੇ ਅਕਾਲ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬ ਲਈ ਕੁਝ ਕਰੋ, ਪੰਜਾਬ ਨੂੰ ਸੰਭਾਲੋ। ਜੇ ਪੰਜਾਬ ਤਰੱਕੀ ਨਹੀਂ ਕਰੇਗਾ ਤਾਂ ਫਿਰ ਆਪਣੇ ਅਮੀਰ ਹੋਣ ਦਾ, ਆਪਣੇ ਖੁਸ਼ਹਾਲ ਹੋਣ ਦਾ ਫਾਇਦਾ ਨਹੀਂ। ਪੰਜਾਬ ਨੂੰ ਆਓ ਰਲ ਮਿਲ ਕੇ ਸੰਭਾਲੀਏ, ਭੇਦਭਾਵ ਖਤਮ ਕਰ ਦਈਏ। ਮੈਂ ਤਾਂ ਹਰ ਵਾਰੀ ਸਾਰੇ ਜਿਹੜੇ ਪੰਜਾਬ ਦੇ ਐਮਪੀਜ਼, ਅਗਲੇ ਹਫਤੇ ਉਹਨਾਂ ਦਾ ਖਾਣਾ ਪ੍ਰੀਤੀ ਭੋਜ ਵੀ ਰੱਖਿਆ। ਮੈਂ ਸਾਰੇ ਕਿਸੇ ਪੋਲੀਟੀਕਲ ਪਾਰਟੀ ਤੋਂ ਐਮਪੀ ਹੈ, ਮੈਂ ਕਿਹਾ ਤੁਸੀਂ ਜਿੱਤ ਕੇ ਪੰਜਾਬੀਆਂ ਨੇ ਜਿਤਾਇਆ ਤੁਹਾਨੂੰ, ਹੁਣ ਤੁਸੀਂ ਆ ਗਏ ਪਾਰਲੀਮੈਂਟ 'ਚ, ਹੁਣ ਪਾਰਟੀ ਭੁੱਲ ਜਾਓ, ਪੰਜਾਬ ਲਈ ਇਕੱਠੇ ਕੰਮ ਕਰੋ। ਜੇ 10 ਰਾਜ ਸਭਾ 'ਚ ਨੇ, 13 ਲੋਕ ਸਭਾ 'ਚ ਨੇ, ਬਹੁਤ ਹੁੰਦੇ, 25 ਐਮਪੀ ਪੰਜਾਬ ਦੇ, 23 ਐਮਪੀ, ਜੇ ਕੋਈ ਆਵਾਜ਼ ਮਾਰਨ ਤੇ ਕੋਈ ਮਨਾ ਕਰ ਹੀ ਨਹੀਂ ਸਕਦਾ। ਭਾਵੇਂ ਪ੍ਰਧਾਨ ਮੰਤਰੀ ਜੀ ਨੇ, ਗ੍ਰਹਿ ਮੰਤਰੀ ਜੀ ਨੇ, ਜਿੰਨੇ ਵੀ ਸਾਡੇ ਪੰਜਾਬ ਦੇ ਮਸਲੇ ਹੈ, ਬਹੁਤ ਨੇ, ਉਹਦੇ ਬਾਰੇ ਅਸੀਂ ਇਕੱਠੇ ਹੋ ਕੇ ਆਵਾਜ਼ ਚੁੱਕੀਏ ਔਰ ਹਰ ਪੰਜਾਬੀ ਦਾ ਫਰਜ਼ ਹੈ ਆਪਣੇ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੇ ਯੂਥ ਨੂੰ ਸੰਭਾਲਣ ਲਈ ਆਪਣਾ ਯੋਗਦਾਨ ਪਾਈਏ।
Thank you sir. जिस तरीके से डॉक्टरेट की डिग्री जो है विक्रमजीत साहनी को मिली है, कैसा लग रहा है अब, किस तरीके का जो उपलब्धि जो है इनकी बढ़ जाती है?
डॉक्टर साहब को मुबारक देना बनता है। इन्होंने इतनी लंबी समाज सेवा की है ਤੇ ਪੰਜਾਬੀਆਂ ਦੀ ਸ਼ਾਨ ਹੈਗੇ ਆ ਡਾਕਟਰ ਵਿਕਰਮਜੀਤ ਸਿੰਘ ਸਾਹਨੀ। ਹਰ ਖੇਤਰ ਵਿੱਚ, ਭਾਵੇਂ ਕਰੋਨਾ ਹੋਵੇ, ਭਾਵੇਂ ਸਮਾਜ ਦਾ ਕੋਈ ਕੰਮ ਹੋਵੇ, ਇੰਪਲੋਇਮੈਂਟ ਹੋਵੇ, ਐਜੂਕੇਸ਼ਨ ਹੋਵੇ, ਕੋਈ ਐਸਾ ਫੀਲਡ ਨਹੀਂ ਜਿੱਥੇ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਨੇ, ਪਦਮ ਸ਼੍ਰੀ ਡਾਕਟਰ ਵਿਕਰਮਜੀਤ ਸਾਹਨੀ ਨੇ ਸੇਵਾ ਨਾ ਕੀਤੀ ਹੋਵੇ। ਉਹਨਾਂ ਨੂੰ ਪਦਮ ਸ਼੍ਰੀ ਦੀ ਡਿਗਰੀ ਵੀ ਮਿਲੀ ਹੈ, ਫਿਰ ਡਾਕਟਰੇਟ ਮਿਲੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਤੇ ਹਾਰਵਰਡ ਯੂਨੀਵਰਸਿਟੀ ਨੇ ਵੀ ਉਹਨਾਂ ਨੂੰ ਲੀਡਰਸ਼ਿਪ ਦੇ ਸਨਮਾਨ ਕੀਤਾ ਹੈ। ਤੇ ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣ ਲਈ ਆਇਆ ਸੀ ਤੇ ਅਕਾਲ ਪੁਰਖ ਉਹਨਾਂ ਨੂੰ ਹੋਰ ਅੱਗੇ ਬੁਲੰਦੀ ਬਖਸ਼ੇ।
डॉक्टरेट की डिग्री।
ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਰਦਾਰ ਵਿਕਰਮਜੀਤ ਸਿੰਘ ਸਾਹਨੀ, ਜਿਨ੍ਹਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਡਾਕਟਰੇਟ ਦਾ ਖਿਤਾਬ ਮਿਲਿਆ ਹਾਰਵਰਡ ਯੂਨੀਵਰਸਿਟੀ ਤੋਂ, ਔਰ ਗਵਰਨਰ ਆਫ punjab ਨੇ ਜਿਹੜਾ ਇਹ ਅਵਾਰਡ ਉਹਨਾਂ ਨੂੰ ਦਿੱਤਾ ਡਾਕਟਰੇਟ ਦਾ, ਮੈਂ ਸਮਝਦਾ ਇੱਕ ਸਿੱਖਾਂ ਵਾਸਤੇ ਬੜੀ ਮਾਣ ਦੀ ਗੱਲ ਹੈ, ਕਿਉਂਕਿ ਸਰਦਾਰ ਵਿਕਰਮਜੀਤ ਸਿੰਘ ਸਾਹਨੀ ਜਿੱਥੇ ਪਦਮ ਸ਼੍ਰੀ ਦਾ ਅਵਾਰਡ ਮਿਲਿਆ ਹੋਇਆ, ਜਿੱਥੇ ਰਾਜ ਸਭਾ ਦੇ ਮੈਂਬਰ ਨੇ, ਸਿੱਖਾਂ ਦੀ ਵੀ ਗੱਲ ਕਰਦੇ ਆ, ਕੌਮ ਦੀ ਗੱਲ ਕਰਦੇ ਔਰ ਨਾਲ ਕੌਮ ਦਾ ਦਰਦ ਸਮਝਦੇ ਆ, ਗੁਰੂ ਘਰਾਂ ਦੇ ਪ੍ਰੇਮੀ ਨੇ, ਗੁਰੂ ਘਰ ਦੀਆਂ ਸੇਵਾਵਾਂ ਔਰ ਖਾਸ ਤੌਰ ਤੇ ਜੋ ਸੇਵਾ ਇਹਨਾਂ ਨੇ ਕੋਵਿਡ ਦੇ ਸਮੇਂ ਦੇ ਵਿੱਚ ਕੀਤੀ ਹੈ, ਜਿਸ ਤਰੀਕੇ ਦੇ ਨਾਲ ਹਜ਼ਾਰਾਂ ਕੰਸੈਂਟਰੇਟਰਸ ਮੰਗਾਏ ਔਰ ਲੋਕਾਂ ਨੂੰ ਫ੍ਰੀ ਵੰਡੇ ਗਏ, ਔਰ ਇਸੇ ਤਰੀਕੇ ਦੇ ਨਾਲ ਆਕਸੀਜਨ ਸਿਲੰਡਰਸ, ਔਰ ਮੈਂ ਸਮਝਦਾ ਕਿ ਅਨੇਕਾਂ ਸੇਵਾਵਾਂ ਜਿਹੜੀਆਂ ਨੇ ਇਹਨਾਂ ਦੇ ਨਾਮ ਲਿਖੀਆਂ ਜਾਂਦੀਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ, ਜਿਸ ਵਕਤ ਅਫਗਾਨੀ ਸਿੱਖਾਂ ਦੇ ਸਾਡੇ ਭਰਾਵਾਂ ਦੇ ਉੱਤੇ ਵਿਪਦਾ ਆਈ ਸੀ, ਉਹ ਜਿਹੜੀ ਆ ਉੱਥੋਂ ਉਹਨਾਂ ਨੂੰ ਇਵੈਕੂਏਟ ਕਰਾਉਣ ਵਾਸਤੇ ਜੋ ਇਹਨਾਂ ਨੇ ਹਵਾਈ ਜਹਾਜ਼ਾਂ ਦਾ ਪ੍ਰਬੰਧ ਕਰਾਇਆ, ਮਹਾਰਾਜ ਦੇ ਸਰੂਪ ਇੱਥੇ ਲੈ ਕੇ ਆਏ, ਇਹ ਸੇਵਾਵਾਂ ਉਹਨਾਂ ਨੂੰ ਜੋ ਕਰ ਰਹੇ ਨੇ, ਉਹਨਾਂ ਨੂੰ ਰੋਜ਼ ਦੇ ਰੋਜ਼ ਭਾਗ ਲੱਗ ਰਹੇ ਨੇ। ਸੋ ਅਸੀਂ ਅੱਜ ਸਾਰੇ ਇੱਥੇ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਦਾ ਜਿਹੜਾ ਇਹਨਾਂ ਨੇ ਪ੍ਰੋਗਰਾਮ ਰੱਖਿਆ, ਉੱਥੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਉਹਨਾਂ ਨੂੰ ਵਧਾਈ ਦਿੱਤੀ ਗਈ ਹੈ ਔਰ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਲੋਕ ਜਿਹੜੇ ਕੌਮ ਦਾ ਸਿਰ ਉੱਚਾ ਰੱਖਣ, ਮਹਾਰਾਜ ਉਹਨਾਂ ਨੂੰ ਸਿਹਤਯਾਬੀ ਦੇਣ ਔਰ ਚੰਗੇ ਕਾਰਜ ਕਰਾ ਸਕਣ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।